ਬਸ ਚੰਦ ਸਕਿੰਟਾਂ ਵਿੱਚ।
ਬਾਬਾ ਜੀ ਮੇਰੀ ਰੀਲ ਨਹੀਂ ਚੱਲਦੀ।
ਉਹ ਲਿਆ ਕੋਈ ਮੰਤਰ ਪੜ੍ਹ ਦਿੰਨੇ ਆ।
ਬਾਬਾ ਜੀ ਮੇਰੀ ਰੀਲ ਨਹੀਂ ਚੱਲਦੀ।
ਲਿਆ ਕੋਈ ਮੰਤਰ ਪੜ੍ਹ ਦਿੰਨੇ ਆ।
ਆ ਲਾਈਕ ਲੋਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਮੈਂ ਕਿਹਾ ਪੱਕੇ ਕੋਕੇ ਜੜ ਦਿੰਨੇ ਆ।
ਆ ਲਾਈਕ ਲੋਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਉਹ ਪੱਕੇ ਕੋਕੇ ਜੜ ਦਿੰਨੇ ਆ।
ਮੋਨੋਟਾਈਜ਼ ਮੇਰਾ ਹੋ ਜੇ ਚੈਨਲ, ਮੋਨੋਟਾਈਜ਼ ਮੇਰਾ ਹੋ ਜੇ ਚੈਨਲ, ਮੈਂ ਧੰਨ ਧੰਨ ਹੋ ਜਾਵਾਂ। ਚੈਨਲ ਦੀ ਪਹਿਲੀ ਕਮਾਈ ਨੂੰ ਤੁਹਾਡੇ ਚਰਨਾਂ ਵਿੱਚ ਚੜਾਵਾਂ, ਚੈਨਲ ਦੀ ਪਹਿਲੀ ਪੇਮੈਂਟ ਨੂੰ।
ਤੇ ਰੋਜ਼ ਦੀ ਮੇਰੇ ਖਿਆਲ ਵੀ ਚਾਰ ਪੰਜ ਸੌ ਰੀਲ ਪੈਂਦੀ ਹੈ ਜੀ, ਤੇ ਮੈਨੂੰ ਲੱਗਦਾ ਅਸੀਂ ਸਾਗਰ ਦੀ ਵਹੁਟੀ ਨੂੰ ਮਾਤ ਪਾਵਾਂਗੇ।
ਕਿਰਨਾਂ ਨੇ ਵੀ ਇਹਦੀ
ਮੇਰੇ ਮੈਂ ਇੰਸਟਾਗ੍ਰਾਮ ਦਾ ਨਵਾਂ ਚੈਨਲ ਪਾਇਆ, ਮੈਨੂੰ ਚਲਾਉਣਾ ਨਹੀਂ ਆਉਂਦਾ ਐਵੇਂ ਮੈਂ ਕਹਾਂ, ਉਹਦੇ ਤੇ ਮੇਰੇ ਸੂਤ ਹੀ ਹੈ ਮੇਰੇ ਉਹਦਾ ਨਹੀਂ ਮੈਨੂੰ ਉਹ ਮੈਂ ਰੀਲ ਪਾਉਣਾ ਮੇਰਾ ਵੱਧ ਤੋਂ ਵੱਧ ਪਹਿਲਾਂ ਮੇਰਾ ਦੋ ਢਾਈ ਸੌ ਹੁੰਦਾ ਸੀ ਇਹ, ਤੇ ਇਹਦੇ ਤੇ ਮੇਰਾ ਖਿਆਲ ਦੋ ਕੁ ਹਜ਼ਾਰ ਹੋ ਗਿਆ ਹੁਣ। ਮੰਦਰ ਬੀਲੇ ਵਾਲਾ
ਜਿਹੜਾ ਬਾਬਾ ਬਣਿਆ,
ਬਾਬਾ, ਹਾਂ ਆਪਣੇ ਇਲਾਕੇ ਦਾ ਹੀ ਹੈ ਤੇ ਐਂਕਰ ਬਹੁਤ ਵਧੀਆ। ਉਹਨੇ ਫਿਰ ਬਾਬੇ ਦਾ ਰੋਲ ਕੀਤਾ, ਨਾਲ ਜਿਹੜੀ ਹੋਰ ਸੰਗਤ ਸੀ ਉਹ ਸਾਡੇ ਆਪਦੇ ਹੀ ਸਾਰੇ। ਬੀਬੀਆਂ ਨੂੰ <laughs> ਬਾਹਲਾ ਚਰਚਾ ਚ ਨੇ।
ਜਿਨ੍ਹਾਂ ਦੀਆਂ ਰੀਲਾਂ ਨਹੀਂ ਚੱਲਦੀਆਂ,
ਹਾਂਜੀ, ਜਿੰਨੀਆਂ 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 ਵੀ ਮਤਲਬ ਜਿਹੜੇ ਮੈਂ ਨਾ ਤਾਂ ਥੋੜ੍ਹੀਆਂ ਜਿਹੜੀਆਂ ਲੇਡੀਜ਼ ਆ ਉਹਨਾਂ ਲਈਆਂ ਬਾਹਲੀਆਂ ਰੀਲਾਂ ਪਈਆਂ ਗਈਆਂ।
ਨਹੀਂ, ਬਾਕੀ ਸਾਡੇ ਗੀਤ ਸਾਰੇ ਪਰਿਵਾਰਕ ਹੁੰਦੇ ਆ ਗੀਤ।
ਜਿੱਦਾਂ ਦਾ ਗਾਣਾ ਰਿਲੀਜ਼ ਹੋਇਆ ਸੱਤ ਤਰੀਕ ਨੂੰ ਰਿਲੀਜ਼ ਹੋਇਆ, ਸੱਤ ਤੋਂ ਅੱਜ ਲਾ ਲਓ ਹਿਸਾਬ ਵੀ ਪੰਜ ਪ੍ਰੋਗਰਾਮ ਲਾਤੇ ਅਸੀਂ।
ਇਸੇ ਰੀਲ ਦੀ ਬਦੌਲਤ ਹੀ।
ਹਾਂਜੀ ਹਾਂਜੀ, ਅੱਜ ਸਾਥੋਂ ਪੰਜ ਵਾਰੀ ਗਾਣਾ ਸੁਣਿਆ ਇਹ ਰੀਲਾਂ ਵਾਲਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਕੁਝ ਹਫ਼ਤੇ ਤੋਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਇੱਕ ਰੀਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੈ ਰਹੀ ਆ ਤੇ ਸੁਣੀ ਜਾ ਰਹੀ ਆ, ਉਹ ਹੈ ਰੀਲਾਂ ਵਾਲਾ ਬਾਬਾ। ਪਹਿਲਾਂ ਇਸੇ ਤਰਜ਼ ਤੇ ਹੀ ਇੱਕ ਰੀਲ ਚੱਲਦੀ ਰਹੀ ਆ ਥੋੜਾ ਮਹੀਨੇ ਪਹਿਲਾਂ ਹੀ, ਉਹ ਸੀਗੀ ਸਾਗਰ ਦੀ ਵਹੁਟੀ, ਤੇ ਉਸੇ ਤਰਜ਼ ਤੇ ਇਹ ਰੀਲ ਪਾਉਣ ਵਾਲੀ ਜੋੜੀ, ਗਾਇਕ ਜੋੜੀ ਬਿੱਲਾ ਮਾਣੇਵਾਲੀਆ ਤੇ ਸਿਮਰਪ੍ਰੀਤ ਕੌਰ ਸਾਡੇ ਨਾਲ ਮੌਜੂਦ ਆ। ਉਹਨਾਂ ਤੋਂ ਪੁੱਛਦੇ ਆ ਕਿ ਇਹ ਗੀਤ ਉਹਨਾਂ ਨੇ ਕਿਸ ਤਰ੍ਹਾਂ ਲਿਖਿਆ ਤੇ ਕਿਸ ਦੇ ਦਿਮਾਗ ਦੀ ਇਹ ਕਾਢ ਹੈ ਕਿ ਇਸ ਤਰ੍ਹਾਂ ਦਾ ਗੀਤ ਪਾਇਆ ਜਾਵੇ ਤਾਂ ਕਿ ਉਹ ਰੀਲਾਂ ਦੇ ਵਿੱਚ ਆ ਕੇ ਇੱਕਦਮ ਰਾਤੋਂ ਰਾਤ ਇਸ ਜੋੜੀ ਨੂੰ ਵੀ ਸਟਾਰ ਬਣਾ ਦੇਵੇ। ਆਓ ਗੱਲਬਾਤ ਕਰਦੇ ਹਾਂ ਸਿਮਰਪ੍ਰੀਤ ਕੌਰ ਤੇ ਬਿੱਲਾ ਮਾਣੇਵਾਲੀਆ ਦੇ ਨਾਲ।
ਬਾਬਾ ਜੀ ਮੇਰੀ ਰੀਲ ਨਹੀਂ ਚੱਲਦੀ।
ਉਹ ਲਿਆ ਕੋਈ ਮੰਤਰ ਪੜ੍ਹ ਦਿੰਨੇ ਆ।
ਆਹ ਲਾਈਕ ਲੋਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਮੈਂ ਕਿਹਾ ਪੱਕੇ ਕੋਕੇ ਜੜ ਦਿੰਨੇ ਆ।
ਆਹ ਲਾਈਕ ਲੋਕ ਮੈਨੂੰ ਜਮਾਂ ਹੀ ਨਹੀਂ ਆਉਂਦੇ।
ਉਹ ਪੱਕੇ ਕੋਕੇ ਜੜ ਦਿੰਨੇ ਆ।
ਮੋਨੋਟਾਈਜ਼ ਮੇਰਾ ਹੋ ਜੇ ਚੈਨਲ, ਮੋਨੋਟਾਈਜ਼ ਮੇਰਾ ਹੋ ਜੇ ਚੈਨਲ, ਮੈਂ ਧੰਨ ਧੰਨ ਹੋ ਜਾਵਾਂ।
ਚੈਨਲ ਦੀ ਪਹਿਲੀ ਕਮਾਈ ਨੂੰ ਤੁਹਾਡੇ ਚਰਨਾਂ ਵਿੱਚ ਚੜਾਵਾਂ, ਚੈਨਲ ਦੀ ਪਹਿਲੀ ਪੇਮੈਂਟ ਨੂੰ।
ਉਹ ਫੋਲਰ ਤੇਰੇ ਕਿੰਨੇ ਕਬੀਬਾ,
ਬਸ ਅਜੇ ਤਾਂ ਥੋੜੀ ਆ,
ਮੁੰਡੇ ਆ ਕੇ ਕੁੜੀਆਂ ਜ਼ਿਆਦਾ,
ਬਸ ਅਜੇ ਤਾਂ ਚੋਰੀ ਆ,
ਆਓ ਮੁੰਡੇ ਆ ਕੇ ਕੁੜੀਆਂ ਜ਼ਿਆਦਾ,
ਬਸ ਅਜੇ ਤਾਂ ਚੋਰੀ ਆ।
ਓ ਬਾਬੇ ਨੂੰ ਤੂੰ ਫੋਲੋ ਕਰ ਲੈ, ਓ ਬਾਬੇ ਨੂੰ ਤੂੰ ਫੋਲੋ ਕਰ ਲੈ, ਬਿਜਲੀ ਦੱਸਦਾ ਕੁੰਡੀ, ਬਾਬੇ ਨਾਲ ਰੀਲ ਬਣਾ ਲੈਣੀ, ਫਿਰ ਵੇਖੀ ਵਾਇਰਲ ਹੁੰਦੀ, ਬਾਬੇ ਨਾਲ ਰੀਲ ਬਣਾ ਲੈਣੀ। ਬਸ ਜੀ ਇਹੀ ਇੱਕ ਦਿਨ ਮੈਡਮ ਵੀ ਕਹੀ ਜਾਂਦੀ ਸੀ ਵੀ ਰੀਲ ਕੋਈ ਵਾਇਰਲ ਨਹੀਂ ਹੋ ਰਹੀ ਹੈ, ਬਸ ਬਣਾਈ ਦੀ ਆ, ਉਹਨੇ ਵਿਊ ਵਿਊ ਮਿਲਦੇ ਨਹੀਂਗੇ ਜਿੰਨੇ ਕਿਰਨਾਂ ਬਠਿੰਡੇ ਵਾਲੇ ਨੂੰ ਮਿਲਦੇ ਆ। ਤੇ ਮੈਂ ਉਹਨੂੰ ਕਿਹਾ ਵੀ ਆਪਾਂ ਸੁੱਖ ਸੁੱਖ ਲੈਂਦੇ ਆ ਕੋਈ, ਤੇ ਉਹ ਦਿਮਾਗ 'ਚ ਥਾਟ ਆ ਗਿਆ, ਮੈਂ ਕਿਹਾ ਯਾਰ ਗਾਣਾ ਹੀ ਲਿਖਦੇ ਆ ਇਹ। ਤੇ ਫਿਰ ਉਹ ਇੱਕ ਲੜਕੀ ਦਾ ਹਨਾ ਬਾਬੇ ਕੋਲ ਜਾਂਦੀ ਤੇ ਬਾਬਾ ਵੀ ਅੱਗੋਂ ਉਹ ਹੋ ਜਾਂਦਾ, ਉਹ ਵੀ ਕਹਿੰਦਾ ਵੀ ਤੂੰ ਮੇਰੇ ਨਾਲ ਰੀਲ ਬਣਾ ਲਾ। ਉਹ ਗਾਣਾ ਬਹੁਤ ਵਧੀਆ ਲਿਖਿਆ ਗਿਆ। ਸਗੋਂ ਸਾਡੇ ਦੂਜੇ ਗਾਣੇ ਉਹ ਬ੍ਰੇਕ ਪੈ ਗਈ, ਉਹ ਪਿੱਛੇ ਕਰਤੇ ਸੀ, ਇਹਨੂੰ ਅਸੀਂ ਰਿਲੀਜ਼ ਕਰਤਾ। ਤੇ ਰੋਜ਼ ਦੀ ਮੇਰੇ ਖਿਆਲ ਵੀ ਚਾਰ ਪੰਜ ਸੌ ਰੀਲ ਪੈਂਦੀ ਹੈ ਇਹਦੀ। ਤੇ ਮੈਨੂੰ ਲੱਗਦਾ ਅਸੀਂ ਸਾਗਰ ਦੀ ਵਹੁਟੀ ਨੂੰ ਮਾਤ ਪਾਵਾਂਗੇ।
ਕਿਰਨਾਂ ਨੇ ਵੀ ਇਹਦੀ ਰੀਲ ਬਣਾਈ ਹੈ, ਦੇਖੀ ਹੈ ਤੁਸੀਂ? ਉਹ ਬਾਬਾ ਬਣ ਕੇ ਬੈਠੀ ਹੈ।
ਹਾਂਜੀ ਹਾਂਜੀ, ਉਹ ਉਹਦੀ ਅੱਠ ਲੱਖ ਦੇ ਕਰੀਬ ਹੋ ਗਿਆ ਉਹਦਾ ਵੀ। ਤੇ ਪ੍ਰਵੀਨ ਆ ਕੁੜੀ ਰੋਪੜ ਤੋਂ, ਉਹਦੇ ਵੀ ਚਾਰ ਪੰਜ ਲੱਖ ਵੀ ਹੋ ਗਏ, ਮਤਲਬ ਲੱਖਾਂ 'ਚ ਹੀ ਜਾ ਰਿਹਾ ਜਿਹਦਾ ਹੈਗਾ। ਹਾਂਜੀ,
ਕੀ ਦੱਸਾਂ, ਭਾਜੀ ਨੇ ਲਿਖਿਆ ਤੇ ਨਾਲ ਗਾਤਾ ਤੇ ਵਾਇਰਲ ਹੋ ਗਿਆ ਬਸ।
ਬਾਕੀ ਗੀਤਾਂ ਦੇ ਮੁਕਾਬਲੇ ਇਹਦੇ 'ਚ ਕਿੰਨਾ ਕੁ ਜ਼ੋਰ ਲਾਉਣਾ ਪਿਆ ਜਾਣੀ ਗਾਉਣ ਲਈ ਜਾਂ ਅੰਦਾਜ਼?
ਨਹੀਂ, ਇੰਨਾ ਤਾਂ ਕੋਈ ਜ਼ੋਰ ਜ਼ੋਰ ਨਹੀਂ ਲਾਇਆ ਗਾ ਤੇ ਬਸ।
ਇਹਦੇ ਸਾਡਾ ਜਮੇ ਨਹੀਂ ਜ਼ੋਰ ਲੱਗਾ,
ਹਾਂਜੀ, ਵੀਡੀਓ ਵੀ ਪਹਿਲਾਂ ਅਸੀਂ ਜਿਹੜੀ ਵੀਡੀਓ ਕੀਤੀ ਉਹ ਵੀ ਮੈਂ ਹੀ ਕੀਤੀ ਹੈ ਨਾਲ ਮਾਡਲ ਤੌਰ ਤੇ। ਤੇ ਪਹਿਲਾਂ ਕੁੜੀ ਹੋਰ ਇਹਨਾਂ ਨੇ ਸਿਲੈਕਟ ਕੀਤੀ ਸੀ ਤੇ ਬਾਅਦ ਚ ਟਾਈਮ ਕਹਿੰਦੇ ਵੀ ਚਲੋ ਤੂੰ ਹੀ ਕਰ ਕਹਿੰਦੇ, ਤੇ ਉਹ ਬਸ ਵਾਇਰਲ ਹੋ ਗਿਆ।
ਬਸ ਜਿੱਦਾਂ ਛੱਡਿਆ ਗਾਣਾ ਉਦਾਂ ਹੀ ਉਦਾਂ ਹੀ ਟੱਪ ਗਿਆ ਉਹ।
ਹਾਂਜੀ, ਹੁਣ ਰੀਲਾਂ ਰੂਲਾਂ ਪਾਉਂਦੇ ਆ, ਵਧੀਆ ਵਿਊ ਆ ਜਾਂਦੇ ਆ, ਵਧੀਆ ਸਾਰਾ ਕੁਝ ਹੋ ਜਾਂਦਾ।
ਰੀਲਾਂ ਰੂਲਾਂ ਤਾਂ ਉਦਾਂ ਹੀ। ਹਾਂਜੀ ਹਾਂਜੀ, ਉਹ
ਹਾਂਜੀ
ਯਾਨੀ ਉਹਦੇ ਨਾਲ ਤੁਹਾਡਾ ਚੈਨਲ ਵੀ ਚੱਲ ਪਿਆ ਬਾਬੇ ਦੀ
ਹਾਂਜੀ ਹਾਂਜੀ ਚੈਨਲ ਤੇ।
ਹਾਂਜੀ ਹਾਂਜੀ,
ਬਾਬੇ ਦੀ ਜਿਹੜੀ ਸੁੱਖ ਸੀਗੀ, ਸੁੱਖੀ ਸੀ।
ਹਾਂਜੀ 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 ਨਹੀਂ, ਹਾਂਜੀ।
ਪਹਿਲੇ ਪਹਿਲੇ ਘੰਟੇ ਦੇ ਵਿੱਚ ਜਦੋਂ ਪੰਜ ਸੌ ਰੀਲ ਪੈ ਗਈ ਨਾ, ਮੈਂ ਕਿਹਾ ਲੈ ਵੀ ਗੀਤ ਚੱਲ ਗਿਆ।
ਪਿਛਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਗੀਤ ਆ ਜਿਹੜੇ ਤੁਹਾਨੂੰ ਲੱਗਦਾ ਕਿ ਚੱਲਣੇ ਚਾਹੀਦੇ ਸੀ ਪਰ ਨਹੀਂ ਚੱਲੇ?
ਨਹੀਂ, ਗਾਣੇ ਆਪਣੇ ਤਕਰੀਬਨ ਜਿੰਨੇ ਮੈਂ ਕੀਤੇ ਆ, ਦਿੱਲੀ ਲੁੱਟ ਕੇ ਲਿਆ ਮੇਰਾ ਹਿੱਟ ਗਾਣਾ ਰਿਹਾ, ਦਿੱਲੀ ਲੁੱਟ ਕੇ ਲਿਆਇਆ ਨਹੀਂ ਜੱਟ ਬਿਨਾਂ ਬੰਦੂਕੋਂ, ਜੇਠ ਹਾਂ ਲਾਡੋ ਰਾਣੀ, ਉਹ ਵੀ ਮੇਰਾ ਹਿੱਟ ਰਿਹਾ ਗਾਣਾ।
ਇੱਕ ਧੀ ਤੇ ਗਾਇਆ ਸੀ ਤੁਸੀਂ,
ਪਿਛਲੇ ਸਾਲ ਸਾਡੀ ਮੁਲਾਕਾਤ ਤੇਰੀ ਵੇ ਬਹਾਨਾ ਲਾਇਆ ਸਕਦਾ, ਉਹ ਵੀ ਸਾਡਾ ਬਹੁਤ ਵਧੀਆ ਚਰਚਾ 'ਚ ਰਿਹਾ। ਫਿਰ ਸਾਡਾ ਗੱਲ ਤਾਂ ਬਣਦੀ, ਉਹ ਵੀ ਸਾਡਾ ਚਰਚਾ 'ਚ ਰਿਹਾ ਗਾਣਾ।
ਸਾਗਰ ਦੀ ਜਿਹੜੀ ਵਹੁਟੀ ਇੱਕ ਬੜੀ ਰੀਲ ਚੱਲੀ ਸੀ, ਗੀਤ ਬੜਾ ਚੱਲਿਆ ਸੀ, ਉਸ ਤੋਂ ਬਾਅਦ ਉਹ ਵੀ ਚਰਚਿਤ ਹੋਏ, ਸਾਹਮਣੇ ਆਏ ਸੀ। ਤੁਹਾਡਾ ਕੀ ਲੱਗਦਾ ਹੈ ਕਿੱਥੋਂ ਤੱਕ ਜਾਊਗੀ ਰੀਲ ਤੁਹਾਡੀ ਇਹ?
ਦੇਖੋ ਜੀ, ਇਹ ਤਾਂ ਪ੍ਰਮਾਤਮਾ ਦੀ ਮਿਹਰ ਆ, ਵਾਹਿਗੁਰੂ ਕਿਰਪਾ ਕਰਨ।
ਹਾਂਜੀ ਹਾਂਜੀ, ਸਰੋਤਿਆਂ ਦੇ ਸਰੋਤਿਆਂ ਤੇ ਹੈ ਜੀ, ਸਰੋਤੇ ਕਿੰਨੇ ਕੁ ਪਿਆਰ ਦਿੰਦੇ ਆ।
ਹਾਂਜੀ, ਬਾਕੀ ਸਰੋਤਿਆਂ ਤੇ ਆ। ਹਾਂਜੀ,
ਹੋ ਸਕਦਾ ਸਾਨੂੰ ਸਾਗਰ ਦੀ ਵਹੁਟੀ ਤੋਂ ਜ਼ਿਆਦਾ ਪਿਆਰ ਦੇਣ, ਹੋ ਸਕਦਾ ਨਾ ਦੇਣ।
ਕੋਈ
ਇਹ ਤਾਂ ਸਰੋਤਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡੀ ਸਪੋਰਟ ਕਰੋ ਤੇ ਬਹੁਤ ਧੰਨਵਾਦ ਆ ਤੁਹਾਡਾ, ਜਿਹੜੇ ਜਿਹੜੇ ਰੀਲਾਂ ਬਣਾਈ ਜਾਂਦੇ ਉਹਨਾਂ ਨੂੰ ਬਹੁਤ ਧੰਨਵਾਦ।
ਜਿਹੜਾ ਜਿਹੜਾ ਇਹ ਤੁਸੀਂ ਰੀਲ ਪਾਈ ਚਲਾਈ ਹੈ ਇਹ, ਇਸ ਤੋਂ ਬਾਅਦ ਕੁਝ ਪ੍ਰੋਗਰਾਮਾਂ ਤੇ ਵੀ ਅਸਰ ਪਿਆ ਜਾਂ ਪ੍ਰੋਗਰਾਮ 'ਚ ਜਾਂਦੇ ਹੋ ਕੋਈ ਸਿਫਾਰਿਸ਼ ਕਰਦਾ ਹੋਵੇ?
ਹਾਂਜੀ, ਮੇਰਾ ਅੱਜ ਹੀ ਅਸੀਂ ਪ੍ਰੋਗਰਾਮ ਲਾ ਕੇ ਆਏ ਹਾਂ, ਤਾਂ ਹੀ ਗਲਾ ਗਲਾ ਥੱਕਿਆ ਪਿਆ। ਤੇ ਪ੍ਰੋਗਰਾਮ ਮੇਰੇ ਉਦੋਂ ਦੇ ਅਸੀਂ ਚਾਰ ਪੰਜ ਪ੍ਰੋਗਰਾਮ ਲਾ ਲਏ ਜਿੱਦਣ ਦਾ ਗਾਣਾ ਰਿਲੀਜ਼ ਹੋਇਆ, ਸੱਤ ਤਰੀਕ ਨੂੰ ਰਿਲੀਜ਼ ਹੋਇਆ, ਸੱਤ ਤੋਂ ਅੱਜ ਲਾ ਲਓ ਹਿਸਾਬ ਵੀ ਪੰਜ ਪ੍ਰੋਗਰਾਮ ਲਾਤੇ ਅਸੀਂ।
ਇਸ ਰੀਲ ਦੀ ਬਦੌਲਤ ਹੀ?
ਹਾਂਜੀ ਹਾਂਜੀ, ਅੱਜ ਸਾਥੋਂ ਪੰਜ ਵਾਰੀ ਗਾਣਾ ਸੁਣਿਆ ਇਹ ਰੀਲਾਂ ਵਾਲਾ।
ਯਾਨੀ ਇੰਨਾ ਇਹ ਚਰਚਿਤ ਹੋ ਰਿਹਾ ਦੂਸਰੇ ਗਾਣਿਆਂ ਤੋਂ ਵੱਧ ਕੇ,
ਹਾਂਜੀ ਹਾਂਜੀ, ਬੀਬੀਆਂ ਵਾਲਾ, ਬੀਬੀਆਂ ਨੂੰ ਵਾਲਾ ਚਰਚਾ ਚ
ਜਿਨ੍ਹਾਂ ਦੀਆਂ ਰੀਲਾਂ ਨਹੀਂ ਚੱਲਦੀਆਂ।
ਹਾਂਜੀ, ਜਿੰਨੀਆਂ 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 ਵੀ ਮਤਲਬ ਜਿਹੜੇ ਮੈਂ ਨਾ ਤਾਂ ਥੋੜ੍ਹੀਆਂ ਜਿਹੜੀਆਂ ਲੇਡੀਜ਼ ਆ ਉਹਨਾਂ ਲਈਆਂ ਬਾਲੀਆਂ ਰੀਲਾਂ ਪਈਆਂ ਗਈਆਂ।
ਨਹੀਂ, ਬਾਕੀ ਸਾਡੇ ਗੀਤ ਸਾਰੇ ਪਰਿਵਾਰਕ ਹੁੰਦੇ ਆ ਗੀਤ।
ਤੁਹਾਡਾ ਚੈਨਲ ਕਿਹੜਾ, ਜੇ ਕਿਸੇ ਨੇ ਫੋਲੋ ਕਰਨਾ ਹੋਵੇ ਤਾਂ ਪਹਿਲਾਂ?
ਮੇਰਾ ਚੈਨਲ ਹੈ ਸਿੰਗਰ ਸਿਮਰਨਪ੍ਰੀਤ ਦੇ ਨਾਮ ਤੇ।
ਇੰਸਟਾਗ੍ਰਾਮ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਕਈ ਵਾਰੀ ਨਾ ਇਹ ਫੇਕ ਫੂਕ ਆਈਡੀਆਂ ਵੀ ਬਣੀਆਂ ਵੀਆਂ, ਕਿਸੇ ਨੇ ਪੈਸੇ ਪਵਾ ਲਏ ਮੇਰੇ ਨਾਂ ਤੇ। ਭਾਜੀ ਉਹਦੇ ਆਪਾਂ ਫੰਕਸ਼ਨ ਤੇ ਚੱਲੇ ਸੀਗੇ ਹਨਾ, ਕਿਸੇ ਨੇ ਪੈਸੇ ਪਵਾ ਲਏ ਮੇਰੇ ਨਾਂ ਤੇ, ਤੇ ਮੈਂ ਰੀਲ ਪਾਈ ਜਦੋਂ ਵੀ ਅਸੀਂ ਅੱਜ ਮੇਰਾ ਕਈ ਵਾਰੀ ਮੈਂ ਨਾ ਛੋਟੇ ਛੋਟੇ ਵਲੌਗ ਪਾ ਦਿੰਦੀ ਹੁੰਦੀ ਹਾਂ ਵੀ ਅੱਜ ਅਸੀਂ ਇੱਥੇ ਜਾ ਰਹੇ ਹਾਂ ਹਨਾ, ਤੇ ਲਾਈਵ ਤੁਸੀਂ ਦੇਖ ਸਕਦੇ ਹੋ ਐਂ ਕਰਕੇ।
ਹਾਂਜੀ ਹਾਂਜੀ।
ਤੇ ਉਹ ਕਿਸੇ ਨੇ ਮੈਸੇਜ ਕੀਤਾ, ਕਹਿੰਦੇ ਵੀ ਸਾਡਾ ਵੀਹ ਹਜ਼ਾਰ ਰੁਪਈਆ ਮੋੜ ਦਿਓ। ਮੈਂ ਕਿਹਾ ਵੀਹ ਹਜ਼ਾਰ ਰੁਪਈਆ ਕਿਹੜਾ ਬਈ? ਮੈਂ ਨਾਲ ਦੀ ਨਾਲ ਮੈਸੇਜ ਕੀਤਾ ਦੁਬਾਰੇ, ਮੈਂ ਨੰਬਰ ਮੰਗਵਾ ਲਿਆ, ਨੰਬਰ ਮੰਗਵਾ ਕੇ ਮੈਂ ਨਾਲ ਦੀ ਨਾਲ ਫੋਨ ਲਾ ਲਿਆ। ਕਹਿੰਦੇ ਜੀ ਐਂ ਕਰਕੇ ਕਿਸੇ ਨੇ ਪੈਸੇ ਪਵਾ ਲਏ ਜੀ। ਮੈਂ ਕਿਹਾ ਜੀ ਜੇ ਤਾਂ ਤੁਸੀਂ ਮੇਰੀ ਆਈਡੀ ਤੇ ਪੈਸੇ ਪਾਏ, ਮੇਰੇ ਨਾਂ ਤੇ ਪਾਏ, ਫਿਰ ਤੁਸੀਂ ਕਹੋ ਠੀਕ ਹੈ, ਜਾਂ ਮੈਨੂੰ ਦਿੱਤੇ ਆ, ਮੇਰੇ ਸਾਹਮਣੇ ਆ ਕੇ ਦਿੱਤੇ ਆ, ਫਿਰ ਕਹੋ।
ਹੂੰ
ਤੇ ਬਾਕੀ ਚੈਨਲ ਹੁਣ ਮੇਰਾ ਵਧੀਆ ਚੱਲੀ ਜਾਂਦਾ, ਜਦੋਂ ਦੀ ਅਸੀਂ ਰੀਲ ਪਾਈ ਹੈ, ਰੀਲਾਂ ਵਾਲਾ ਬਾਬਾ ਬਿੱਲਾ ਵਧੀਆ।
<laughs> ਹਾਂ,
ਯਾਨੀ ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ ਪੁਰਾਣਾ ਸਾਰੀ ਕਸਰ ਨਿਕਲ ਗਈ।
ਹਾਂਜੀ ਹਾਂਜੀ ਵਧੀਆ, ਹਾਂਜੀ ਹਾਂਜੀ।
ਨਿਕਲ ਗਈ। ਹਾਂਜੀ ਹਾਂਜੀ
ਬਿੱਲਾ ਜੀ, ਤੁਹਾਡਾ ਜਿਹੜਾ ਡਿਊਟ ਆ ਜਾਂ ਤੁਹਾਡੇ ਅਫੀਸ਼ੀਅਲ ਚੈਨਲ ਆ, ਉਹਦੇ ਬਾਰੇ ਦਰਸ਼ਕਾਂ ਨੂੰ ਦੱਸ ਦਿਓ ਤਾਂ ਕਿ ਕਿਸੇ ਨੇ ਕੋਈ ਫੋਲੋ ਵਗੈਰਾ ਤੁਹਾਨੂੰ ਕਰਨਾ ਹੋਵੇ ਤਾਂ।
ਹਾਂਜੀ। ਮੇਰਾ ਬਿੱਲਾ ਮਾਣੇ ਵਾਲੀਆ ਉਹਦੇ ਨਾਂ ਤੇ ਚੈਨਲ ਆ ਜੀ। ਵੈਸੇ ਤਾਂ ਮੇਰਾ ਆਪਣਾ ਜਿਹੜਾ ਹੈਗਾ ਬੀ ਟਰੈਕ ਚੈਨਲ ਬਣਾਇਆ ਹੋਇਆ, ਹੁਣ ਕੁਛ ਗਾਣੇ ਅਸੀਂ ਉਹਦੇ ਤੇ ਦੇਵਾਂਗੇ। ਤੇ ਬਾਕੀ ਮੇਰੀ I D ਤਾਂ ਬਿੱਲਾ ਮਾਣੇ ਵਾਲੀ ਹੈ, ਉਹੀ ਆ।
ਇਹ ਜਿਹੜਾ ਗੀਤ ਹੈਗਾ ਬਾਬੇ ਵਾਲਾ, ਰੀਲ ਵਾਲਾ, ਜਿਹੜਾ ਹੁਣ ਅੱਜ ਕੱਲ੍ਹ ਚੱਲ ਰਿਹਾ, ਇਹਦੀ ਵੀਡੀਓ ਵਗੈਰਾ ਫਿਰ ਕਿੱਥੇ ਬਣਾਈ ਤੇ ਕਿਹਨੇ ਸੋਚੀ ਵੀ ਇਸ ਤਰ੍ਹਾਂ ਬਣਾਈਏ,
ਹਾਂਜੀ, ਇਹ ਕੋਟਕਪੂਰੇ ਬਣਾਈ ਜੀ, ਆਪ ਹੀ ਸਟੋਰੀ ਬਣਾਈ ਸਾਰੀ, ਤੇ ਬਾਈ ਚਰਨਜੀਤ ਵੀਡੀਓ ਡਾਇਰੈਕਟਰ। ਤੇ ਉੱਥੇ ਅਸੀਂ ਬਣਾ ਕੇ ਇੱਕ ਸਾਨੂੰ ਡੇਰਾ ਮਿਲ ਗਿਆ, ਉੱਥੇ ਅਸੀਂ ਮੰਦਰ ਮੰਦਰ ਬੀਲੇ ਵਾਲਾ
ਜਿਹੜਾ ਬਾਬਾ ਬਣਿਆ,
ਬਾਬਾ, ਹਾਂ ਆਪਣੇ ਇਲਾਕੇ ਦਾ ਹੀ ਆ, ਤੇ ਐਂਕਰ ਬਹੁਤ ਵਧੀਆ, ਉਹਨੇ ਫਿਰ ਬਾਬੇ ਦਾ ਰੋਲ ਕੀਤਾ, ਨਾਲ ਜਿਹੜੀ ਹੋਰ ਸੰਗਤ ਸੀ ਉਹ ਸਾਡੇ ਆਪਦੇ ਹੀ ਸਾਰੇ, ਤੇ ਬਹੁਤ ਵਧੀਆ ਰੋਲ ਕੀਤਾ ਬਾਬੇ ਦਾ ਰੋਲ ਉਹਨੇ ਬਾਕਮਾਲ ਕੀਤਾ। ਹੋ ਸਕਦਾ ਵੀ ਉਹਦੇ ਸਿਰ ਤੇ ਜ਼ਿਆਦਾ ਜਿਹੜਾ ਉਹਨੇ ਰੋਲ ਕੀਤਾ ਉਹਦੇ ਸਿਰ ਤੇ ਰੀਲ ਨੇ ਜ਼ੋਰ ਫੜਿਆ ਸੀ।
ਕੰਪੋਜ਼ਿੰਗ ਫਿਰ ਕਿਵੇਂ ਇਹਦੀ ਬਣਾਈ?
ਕੰਪੋਜ਼ ਅਸੀਂ ਆਪ ਹੀ ਕੀਤਾ, ਮੈਂ ਆਪ ਕੀਤਾ ਜੀ, ਲਿਖਿਆ ਵੀ ਆਪ।
ਆਪੇ ਲਿਖਿਆ, ਆਪੇ ਕੰਪੋਜ਼ ਕੀਤਾ?
ਹਾਂਜੀ, ਮੈਂ ਆਪਣੇ ਗਾਣੇ ਆਪ ਹੀ ਲਿਖਦਾ, ਮੈਂ ਕਿਸੇ ਦੇ ਗਾਣੇ ਗਾਉਂਦਾ ਨਹੀਂ।
ਜਿਹੜਾ ਤੁਹਾਡਾ ਚੈਨਲ ਆ ਜਿਹਦੇ ਤੇ ਤੁਸੀਂ ਇਹ ਪਾਇਆ, ਉਹਦੇ ਤੇ ਕਿੰਨੇ ਕੁ ਇਹਦੇ ਵਿਊ ਹੋ ਚੁੱਕੇ ਆ?
ਨਹੀਂ, ਮੇਰੇ ਜਿਹੜੇ ਨਾ ਫੇਸਬੁੱਕ ਤੇ ਬਹੁਤ ਆ ਮੇਰੇ, ਮੈਂ ਇੰਸਟਾਗ੍ਰਾਮ ਦਾ ਨਵਾਂ ਚੈਨਲ ਪਾਇਆ, ਮੈਨੂੰ ਚਲਾਉਣਾ ਨਹੀਂ ਆਉਂਦਾ ਐਵੇਂ ਮੈਂ ਕਹਾਂ, ਉਹਦੇ ਤੇ ਮੇਰੇ ਸੂਤ ਹੀ ਹੈ ਮੇਰੇ, ਉਹਦਾ ਨਹੀਂ ਮੈਨੂੰ ਉਹ ਮੈਂ ਰੀਲ ਪਾਉਣਾ ਮੇਰਾ ਵੱਧ ਤੋਂ ਵੱਧ ਪਹਿਲਾਂ ਮੇਰਾ ਦੋ ਢਾਈ ਸੌ ਹੁੰਦਾ ਸੀ ਇਹ, ਤੇ ਇਹਦੇ ਤੇ ਮੇਰਾ ਖਿਆਲ ਦੋ ਕੁ ਹਜ਼ਾਰ ਹੋ ਗਿਆ ਹੋਣਾ। ਕੋ ਮੇਰੇ ਫੋਲੋਅਰ ਘੱਟ ਆ, ਮੇਰੇ ਤਾਂ ਤਿੰਨ ਚਾਰ ਸੌ ਫੋਲੋਅਰ ਹੀ ਆ ਜੀ।
ਹੁਣ ਦੁਬਾਰਾ ਦੋਨੇ ਗਾ ਕੇ ਪਾਓ ਤਾਂ ਮੇਰਾ ਖਿਆਲ ਕਿਉਂਕਿ ਹੁਣ ਤਾਂ ਉਹ ਟ੍ਰੈਂਡਿੰਗ ਚੱਲ ਰਹੀ ਹੈ ਇਸ ਵੇਲੇ।
ਹਾਂਜੀ ਹਾਂਜੀ।
ਬਾਬਾ।